ਰਾਹੁਲ ਗਾਂਧੀ ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ! ਇੰਡੀਆ ਗੱਠਜੋੜ ਮੁਰਦਾਬਾਦ! ਇੰਡੀਆ ਗੱਠਜੋੜ ਮੁਰਦਾਬਾਦ!
ਕਲਿਆਣ ਬੈਨਰਜੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਲਿਆਣ ਬੈਨਰਜੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇੰਡੀਆ ਗੱਠਜੋੜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਲਿਆਣ ਬੈਨਰਜੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇੰਡੀਆ ਗੱਠਜੋੜ ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਲਿਆਣ ਬੈਨਰਜੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਲਿਆਣ ਬੈਨਰਜੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਹੁਲ ਗਾਂਧੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਾਏ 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 ਹਾਏ!
ਹਾਏ ਹਾਏ!
ਰਾਹੁਲ ਗਾਂਧੀ।
ਇੰਡੀਆ ਗੱਠਜੋੜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਲਿਆਣ ਬੈਨਰਜੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਲਿਆਣ ਬੈਨਰਜੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਲਿਆਣ ਬੈਨਰਜੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਟੀਐਮਸੀ ਸੰਸਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇੰਡੀਆ ਗੱਠਜੋੜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇੰਡੀਆ ਗੱਠਜੋੜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਈ ਅੱਗੇ ਆਓ।
ਇੱਧਰ ਆਓ, ਇੱਧਰ।
ਪਹਿਲਾਂ ਖਿਲਾਰ ਲਓ ਸਗੋਂ।
ਖਿਲਾਰ ਕੇ ਭਾਈ।
ਜੀ ਖਿਲਾਰ ਲਓ। ਉਹ ਮਰਿਆ ਥੋੜੀ ਖਿਲਾਰ ਲਓ।
ਗੱਲ ਸਹੀ ਹੈ।
ਡਰੈਗ ਕਲੀਨ ਕਰਤਾ।
ਪਛਾਇਓ, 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 ਪਛਾਇਓ।
ਖਿਲਾਰਿਓ ਮਾੜਾ ਜਿਹਾ।
ਖਿਲਾਰ ਕੇ ਖਿਲਾਰ ਲਓ, ਤਾਂ ਖਿਲਾਰ ਕੇ।
ਮਾੜਾ ਜਿਹਾ, ਮਾੜਾ।
ਵੇਚੂ ਲੋਕਾਂ ਨੂੰ। ਖਿਲਾਰ ਹੀ ਲੈਣਾ ਵਾ।
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਹੁਲ ਗਾਂਧੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਹੁਲ ਗਾਂਧੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਮੁਰਦਾਬਾਦ!
ਉਹਦਾ ਪੋਸਟਮਾਰਟਮ ਕਰਨਾ ਵਿੱਚ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਲਿਆਣ ਬੈਨਰਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਲਿਆਣ ਬੈਨਰਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਲਿਆਣ ਬੈਨਰਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੰਡੀਆ ਗੱਠਜੋੜ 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ।
ਇੱਧਰ ਆ ਜਾਓ, ਇੱਧਰ ਆ ਜਾਓ, ਨਹੀਂ ਤੇ ਪ੍ਰਧਾਨ ਜੀ।
ਮੁਰਦਾਬਾਦ, ਮੁਰਦਾਬਾਦ। ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਲਿਆਣ ਬੈਨਰਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜਾ ਬੀਜੇਪੀ ਵੱਲੋਂ ਪੁਤਲਾ ਫੂਕਿਆ ਗਿਆ ਵਾ ਇੱਥੇ ਤਰਨਤਾਰਨ ਦੇ ਵਿੱਚ, ਕਿਸ ਸਬੰਧ ਦੇ ਵਿੱਚ ਫੂਕਿਆ ਗਿਆ ਜੀ?
ਅੱਜ ਸਾਡੇ ਦੇਸ਼ ਦੇ ਬਹੁਤ ਹੀ ਸਤਿਕਾਰਯੋਗ ਦੇਸ਼ ਦੇ ਉਪ ਰਾਸ਼ਟਰਪਤੀ ਸ਼੍ਰੀ ਜਗਦੀਪ ਧਨਖੜ ਜੀ, ਜਿਨ੍ਹਾਂ ਦੇ ਸਬੰਧ ਵਿੱਚ ਅੱਜ ਸਮੁੱਚੇ ਦੇਸ਼ ਕੌਮ ਨੂੰ ਅੱਜ ਧੱਕਾ ਲੱਗਾ ਹੈ, ਕਿਉਂਕਿ ਕਾਂਗਰਸ ਨੇ ਬੜੀ ਕੋਝੀ ਹਰਕਤ ਕੀਤੀ ਹੈ। ਰਾਹੁਲ ਗਾਂਧੀ ਜੀ ਨੇ ਉਹਨਾਂ ਦੀ ਸੰਸਦ ਦੇ ਵਿੱਚ ਵੀਡੀਓ ਬਣਾਉਣੀ, ਬੈਨਰਜੀ ਵੱਲੋਂ ਉਹਨਾਂ ਦੀ ਮਿਮਿਕਰੀ ਕਰਕੇ ਦੇਸ਼ ਦੀਆਂ ਭਾਵਨਾਵਾਂ ਨੂੰ ਬੜੀ ਤਕੜੀ ਠੇਸ ਪਹੁੰਚੀ ਹੈ, ਕਿਉਂਕਿ ਕਾਂਗਰਸ ਨੇ ਹਮੇਸ਼ਾ ਹੀ ਲੁੱਟ ਖਸੁੱਟ, ਵੱਡਿਆਂ ਦਾ ਕਦੀ ਵੀ ਆਦਰ ਮਾਣ ਸਤਿਕਾਰ ਕਰਨਾ, ਇਹਨਾਂ ਦੀਆਂ ਕੋਝੀਆਂ ਹਰਕਤਾਂ ਲੋਕਾਂ ਦੇ ਸਾਹਮਣੇ ਸਮੇਂ-ਸਮੇਂ ਪਹਿਲਾਂ ਤੋਂ ਹੀ ਆਉਂਦੀਆਂ ਰਹੀਆਂ ਨੇ, ਕਿਉਂਕਿ ਦੇਸ਼ ਦੇ ਉਪ ਰਾਸ਼ਟਰਪਤੀ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਨਹੀਂ ਜੁੜੇ। ਸਾਡਾ ਸਮੁੱਚੇ ਦੇਸ਼ ਦਾ ਫਰਜ਼ ਬਣਦਾ ਕਿ ਉਹਨਾਂ ਦੇ ਮਾਣ ਸਤਿਕਾਰ ਨੂੰ ਹਮੇਸ਼ਾ ਹੀ ਬਹਾਲ ਕੀਤਾ ਜਾਵੇ, ਪਰ ਜਿਹੜੀ ਇਹ ਕੋਝੀ ਹਰਕਤ ਬੈਨਰਜੀ ਵੱਲੋਂ ਉਹਨਾਂ ਦੀ ਮਿਮਿਕਰੀ ਕਰਕੇ, ਰਾਹੁਲ ਗਾਂਧੀ ਜੀ ਵੱਲੋਂ ਉਹਨਾਂ ਦੀ ਵੀਡੀਓ ਬਣਾ ਕੇ ਜਿਹੜੀਆਂ ਦੇਸ਼ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਗਿਆ, ਅੱਜ ਸਮੁੱਚੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੁਰ ਸ਼ਬਦਾਂ ਦੇ ਵਿੱਚ ਇਹਨਾਂ ਦੀ ਨਿਖੇਧੀ ਕਰਦੀ ਹੈ ਤੇ ਪੁਰਜੋਰ ਇੱਕ ਅਪੀਲ ਵੀ ਕਰਦੀ ਹੈ ਕਿ ਰਾਹੁਲ ਗਾਂਧੀ ਜੀ ਨੂੰ, ਬੈਨਰਜੀ ਨੂੰ ਤੁਰੰਤ ਦੇਸ਼ ਦੇ ਉਪ ਰਾਸ਼ਟਰਪਤੀ ਵੱਲੋਂ ਮਾਫੀ ਮੰਗਣੀ ਚਾਹੀਦੀ ਹੈ, ਤਾਂ ਕਿ ਸਾਡੀ ਹਮੇਸ਼ਾ ਹੀ ਜਿਹੜੀ ਦੇਸ਼ ਕੌਮ ਹੈ ਉਹਦਾ ਮਾਣ ਸਤਿਕਾਰ ਬਹਾਲ ਕੀਤਾ ਜਾਵੇ। ਅੱਜ ਇਸੇ ਸਬੰਧ ਦੇ ਵਿੱਚ ਸਮੁੱਚੀ ਕਾਂਗਰਸ ਪਾਰਟੀ ਦਾ, ਇੰਡੀਆ ਗੱਠਜੋੜ ਦਾ ਪੁਤਲਾ ਫੂਕ ਕੇ ਸਮੁੱਚੀ ਤਰਨਤਾਰਨ ਜ਼ਿਲ੍ਹੇ ਦੀ ਭਾਰਤੀ ਜਨਤਾ ਪਾਰਟੀ ਦੀ ਟੀਮ ਨੇ ਇੱਕ ਰੋਸ ਪ੍ਰਗਟ ਜਿਹੜਾ ਅੱਜ ਉਹ ਇਜ਼ਹਾਰ ਕੀਤਾ ਕਿ ਤੁਰੰਤ ਜਿਹੜੇ ਰਾਹੁਲ ਗਾਂਧੀ ਜੀ, ਇਹਨਾਂ ਦੀ ਇੰਡੀਆ ਗੱਠਜੋੜ ਦੀ ਜਿਹੜੀ ਸਾਰੀ ਟੀਮ ਹੈ, ਤੁਰੰਤ ਦੇਸ਼ ਦੇ ਉਪ ਰਾਸ਼ਟਰਪਤੀ ਸ਼੍ਰੀ ਜਗਦੀਪ ਧਨਖੜ ਜੀ ਕੋਲੋਂ ਮਾਫੀ ਮੰਗੇ। ਅਗਰ ਇਹ ਮਾਫੀ ਨਹੀਂ ਮੰਗਦੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਚੀਜ਼ ਦਾ ਹੋਰ ਵੀ ਵੱਡੇ ਪੱਧਰ ਤੇ ਜਿਹੜਾ ਤਿੱਖਾ ਪ੍ਰਤੀਕਰਮ ਇਹਨਾਂ ਦੇ ਸਾਹਮਣੇ ਕੀਤਾ ਜਾਊ।